ਸਤਿ ਸ਼੍ਰੀ ਅਕਾਲ। ਤਾਂ ਅੱਜ ਬੈਠੇ ਬੈਠੇ ਖਿਆਲ ਆਇਆ ਵੀ ਆਪਾਂ ਵਿਗਿਆਨ ਦੇ ਐਕਸਪੈਰੀਮੈਂਟ ਵੀ ਨਾਲ ਨਾਲ ਸ਼ੁਰੂ ਕਰ ਲਈਏ। ਤਾਂ ਹੁਣ ਦੇਖੋ, ਇਹ ਆਮ ਅਸੀਂ ਟੈਪ ਤੋਂ ਪਾਣੀ ਲਿਆ ਤੇ ਇਹ ਸਾਡੇ ਕੋਲ ਬਰਫ਼ ਹੈ। ਤੇ ਇੱਕ ਵਿਦਿਆਰਥੀਆਂ ਲਈ ਇੱਕ ਸਹਿਜੇ ਪ੍ਰਸ਼ਨ ਆਉਂਦਾ ਹੈ ਕਿ ਬਰਫ਼ ਬਣੀ ਕਾਹਦੇ ਤੋਂ ਹੈ? ਪਾਣੀ ਤੋਂ ਹੀ ਬਣੀ ਹੈ ਨਾ। ਬਰਫ਼ ਵੀ ਪਾਣੀ ਤੋਂ ਹੀ ਬਣੀ ਹੈ। ਪਾਣੀ ਜਦੋਂ ਜੰਮਿਆ ਤਾਂ ਪਾਣੀ ਜੰਮਣ ਨੂੰ ਅਸੀਂ ਬਰਫ਼ ਦਾ ਨਾਮ ਦਿੱਤਾ। ਪਰ ਅਸੀਂ ਕਈ ਵਾਰੀ ਨਾ ਵਿਗਿਆਨ ਪੜ੍ਹੇ ਹੋਏ ਵੀ ਇਹ ਕਹਿ ਦਿੰਦੇ ਆ ਵੀ ਭੈਣੇ, ਜੇ ਤੁਸੀਂ ਅੱਜ ਬਰਫ਼ ਜਮਾਈ ਹੈ, ਇੱਕ ਟਰੇ ਦੇ ਦਿਓ, ਹਨਾ। ਬਰਫ਼ ਨਹੀਂ ਜੰਮਦੀ ਹੁੰਦੀ, ਪਾਣੀ ਜੰਮਦਾ ਹੁੰਦਾ। ਪਾਣੀ ਜੰਮਿਆ ਤਾਂ ਇਹ ਜਿਹੜੀ ਇਹਦੀ ਅਵਸਥਾ ਬਣੀ ਹੈ, ਇਸ ਦਾ ਨਾਮ ਅਸੀਂ ਰੱਖਿਆ ਹੈ ਬਰਫ਼, ਅੰਗਰੇਜ਼ੀ 'ਚ ਆਈਸ ਕਹਿ ਦਿੰਦੇ ਆ ਇਸ ਨੂੰ। ਤਾਂ ਹੁਣ ਇਹ ਦੇਖਣਾ ਹੈ ਵੀ ਇਹ ਬਣੀ ਤਾਂ ਇਹ ਵੀ ਪਾਣੀ ਦੀ ਹੈ ਤੇ ਇਹ ਵੀ ਪਾਣੀ ਹੈ। ਹੁਣ ਇਹ ਪਾਣੀ ਦੇ ਉੱਤੇ ਤੈਰੂਗੀ ਕਿ ਡੁੱਬੂਗੀ, ਆਪਾਂ ਨੇ ਇਹ ਦੇਖਣਾ। ਤਾਂ ਹੁਣ ਇਹ ਮੈਂ ਪਾਣੀ ਦੇ ਵਿੱਚ ਪਾਣ ਲੱਗਿਆ, ਦੇਖੋ। ਦੇਖੋ, ਬਰਫ਼ ਹੈ ਜਿਹੜੀ ਉਹ ਪਾਣੀ ਦੇ ਉੱਪਰ ਤੈਰ ਰਹੀ ਹੈ। ਹੁਣ ਇੱਥੇ ਆਪਾਂ ਇਹ ਦੇਖਾਂਗੇ ਕਿ ਇਹ ਬਰਫ਼ ਹੈ ਜਿਹੜੀ ਉਹ ਪਾਣੀ ਦੇ ਉੱਤੇ ਕਿਉਂ ਤੈਰਦੀ ਹੈ, ਠੀਕ ਹੈ ਨਾ? ਤਾਂ ਹੁਣ ਜੇ ਅਸੀਂ ਦੇਖੀਏ ਵੀ ਇਹ ਬਰਫ਼ ਹੈ ਜਿਹੜੀ, ਇਹਦੀ ਡੈਂਸਿਟੀ ਹੈ। ਹੁਣ ਤੈਰਦੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ? ਡੈਂਸਿਟੀ ਪੰਜਾਬੀ 'ਚ ਅਸੀਂ ਘਣਤਾ ਕਹਿ ਦਿੰਦੇ ਹਾਂ। ਤੇ ਜਿਨ੍ਹਾਂ ਦੀ ਜਿਹੜੀ ਡੈਂਸਿਟੀ ਹੈ, ਉਹ ਦੂਸਰੇ ਪਦਾਰਥ ਜਿਸ ਦੇ ਵਿੱਚ ਉਸ ਨੂੰ ਪਾਇਆ ਗਿਆ, ਉਸ ਦੀ ਡੈਂਸਿਟੀ ਨਾਲੋਂ ਘੱਟ ਡੈਂਸਿਟੀ ਵਾਲਾ ਪਦਾਰਥ ਤੈਰਦਾ ਰਹੂਗਾ। ਜੇ ਵੱਧ ਡੈਂਸਿਟੀ ਹੋਈ ਤਾਂ ਡੁੱਬ ਜੂਗਾ। ਮਤਲਬ ਇਸ ਦੀ ਜਗ੍ਹਾ ਹੀ ਕੋਈ ਅਸੀਂ ਭਾਰੀ ਚੀਜ਼ ਪਾ ਦਈਏ ਤਾਂ ਉਹ ਜਿਹੜੀ ਆ ਉਹ ਡੁੱਬ ਜੇਗੀ। ਮੰਨ ਲਓ ਅਸੀਂ ਸਿੱਕਾ ਹੀ ਪਾ ਦਿੰਦੇ ਹਾਂ, ਹਨਾ? ਤਾਂ ਤੁਸੀਂ ਇਹ ਕਹਿਣਾ ਵੀ ਮੰਨਣ ਵਾਲੀ ਗੱਲ ਤਾਂ ਹੋਰ ਹੈ, ਪਰ ਕਰਕੇ ਦਿਖਾਉਣ ਵਾਲੀ ਗੱਲ ਅਸਲੀ ਹੁੰਦੀ ਹੈ। ਤਾਂ ਹੁਣ ਆ ਸਾਡੇ ਕੋਲੇ ਸਿੱਕੇ ਦੀ ਜਗ੍ਹਾ ਚਲੋ ਆਪਾਂ ਇਹ ਚਾਬੀ ਲੈਂਦੇ ਹਾਂ ਇਹਦੇ ਚੋਂ। ਆਹ ਦੇਖੋ, ਤਾਂ ਇਸ ਹੁਣ ਚਾਬੀ ਨੂੰ ਜਦੋਂ ਅਸੀਂ ਇਹਦੇ 'ਚ ਪਾਤਾ, ਚਾਬੀ ਤਾਂ ਡੁੱਬ ਗਈ। ਤਾਂ ਇਸ ਦਾ ਮਤਲਬ ਇਹ ਹੋਇਆ ਵੀ ਜਿਹੜਾ ਚਾਬੀ ਹੈ, ਉਸ ਦਾ ਜਿਹੜਾ ਹੈਗਾ, ਉਸ ਦੀ ਘਣਤਾ ਜ਼ਿਆਦਾ ਸੀ, ਭਾਰੀ ਸੀ। ਭਾਰੀ ਚੀਜ਼ ਡੁੱਬ ਜਾਇਆ ਕਰਦੀ ਹੈ, ਹਲਕੀ ਚੀਜ਼ ਤੈਰਿਆ ਕਰਦੀ ਹੈ, ਆਮ ਜਿਹੀ ਗੱਲ ਹੈ। ਲੇਕਿਨ ਅੱਜ ਇਹ ਸਾਹਮਣੇ ਆਪਣਾ ਪ੍ਰਤੱਖ ਦੇਖ ਰਹੇ ਹਾਂ ਅਸੀਂ ਕਿ ਇਸ ਬਰਫ਼ ਨੂੰ, ਹੋਰ ਪਾ ਕੇ ਦੇਖ ਲਓ, ਜ਼ਰੂਰੀ ਤਾਂ ਨਹੀਂ ਹੈ, ਹੋਰ ਪਾ ਲਓ, ਹੋਰ ਪਾ ਲਓ। ਮੈਂ ਕਹਿੰਦਾ ਇਹਦੇ ਉੱਤੇ ਇੱਕ ਹੋਰ ਪਾ ਦਿੰਦੇ ਹਾਂ, ਪਰ ਬਰਫ਼ ਨੇ ਤੈਰਦੇ ਹੀ ਰਹਿਣਾ। ਆਹੀ ਕਾਰਨ ਹੈ ਵੀ ਝੀਲਾਂ ਦੇ ਉੱਤੇ, ਸਮੁੰਦਰਾਂ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦੀ ਜਗ੍ਹਾ ਜਿੱਥੇ ਝੀਲਾਂ ਜੰਮ ਜਾਂਦੀਆਂ, ਕਹਿੰਦੇ ਆਹ ਇੱਕ ਵਾਰੀ ਖਬਰ ਵੀ ਆਈ ਸੀ ਕਿ ਵੀ ਡਲ ਲੇਕ ਕਸ਼ਮੀਰ ਦੇ ਵਿੱਚ ਜੰਮ ਗਈ ਤੇ ਉਹਦੇ ਉੱਤੇ ਜੀਪ ਵੀ ਚਲਾਈ ਉਹਨਾਂ ਨੇ। ਮਤਲਬ ਉੱਪਰਲੀ ਪਰਤ ਜੰਮ ਗਈ, ਪਰ ਥੱਲੇ ਤਾਂ ਸਾਰਾ ਜੀਵ ਜੰਤੂ ਹੈ ਜਿਹੜੇ, ਪਲਾਂਟਸ ਹੈ ਜਾਂ ਹੋਰ, ਉਹ ਸਾਰੇ ਉਸੇ ਤਰ੍ਹਾਂ ਹੀ ਸੀਗੇ। ਕਾਰਨ ਕੀ ਸੀਗਾ? ਉਹ ਕਾਰਨ ਹੈ ਜਿਹੜਾ ਸਾਡੇ ਵਿਗਿਆਨ ਨੇ ਲੱਭ ਕੇ ਸਾਨੂੰ ਦੱਸਿਆ ਕਿ ਉੱਪਰਲੀ ਤਹਿ ਹੈ ਜਿਹੜੀ, ਉਹ ਜੰਮੀ ਹੈ, ਹੇਠਾਂ ਤੋਂ ਨਹੀਂ ਜੰਮਿਆ। ਪਾਣੀ ਹੈ ਜਿਹੜਾ ਉਹ ਉੱਪਰਲਾ ਜੰਮ ਕੇ ਬਰਫ਼ ਬਣਿਆ ਤੇ ਠੋਸ ਹੋ ਗਿਆ, ਤੇ ਲੇਕਿਨ ਹੇਠਾਂ ਜਿਹੜਾ ਹੈਗਾ ਉਹ ਡਿਪੈਂਡ ਕਰਦਾ ਸਟਰਕਚਰ ਤੇ। ਤੇ ਆਉਣ ਵਾਲੀ ਵੀਡੀਓ ਦੇ ਵਿੱਚ ਫਿਰ ਆਪਾਂ ਇਹਦੀ ਸਟਰਕਚਰ ਦੀ ਵੀ ਗੱਲ ਕਰਾਂਗੇ ਕਿ ਇਹ ਐਸਾ ਕਿਉਂ ਹੁੰਦਾ ਹੈ। ਉਹ ਐਕੁਐਟਿਕ ਲਾਈਫ ਹੈ ਜਿਹੜੀ ਸਮੁੰਦਰਾਂ ਦੇ ਵਿੱਚ ਜਾਂ ਝੀਲਾਂ ਦੇ ਵਿੱਚ, ਉਹ ਕਿਵੇਂ ਮੱਛੀਆਂ ਜਿਹੜੀਆਂ ਹੇਠਾਂ ਵੀ, ਉੱਪਰੋਂ ਤਾਂ ਜੰਮ ਗਈ ਪਰ ਹੇਠਾਂ ਫਿਰ ਜਿਉਂਦੀਆਂ ਪਈਆਂ, ਉਹ ਕਾਰਨ ਕੀ ਹੈ? ਤੇ ਦੇਖਦੇ ਰਹੋ ਵੀਡੀਓ, ਫਿਰ ਮਿਲਦੇ ਹਾਂ।